ਮੇਰਾ ਨਾ ਜਰਨਾਲ ਸਿੰਘ ਆ 90 ਸਾਲ ਕਰੀ ਮੇਰੀ ਉਮਰ ਆ ਇਹ ਸੰ ਖੰਡਾ ਸ਼ੈਨੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਆ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਇਹ ਸਵਾ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਪੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋਲਾ ਸਾਹਿਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਉਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸਿੱਝਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਾ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲ ਦੇਗਾ ਕਾਬਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲੰਬੇ ਹੋ ਗਿਆ ਕਾਬਲੀ ਮਾਲ ਸੰਗਤ ਦੇ ਸਮੇਂ ਉੱਥੋਂ ਜਿਹੜਾ ਇਹ ਚੋਲਾ ਸਭ ਲੈ ਕੇ ਤੇ ਫਿਰ ਡੇਰਾ ਸਾਹ ਪਹੁੰਚਿਆ ਜਿਹਦਾ ਅੱਜ ਬਹੁਤ देर ਤੋਂ ਲੱਗ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦਾ ਸੰਗ ਕੇ ਸੰਗਤ ਇਕੱਠੀ ਹੋ ਕੇ ਆਂਦੀ ਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾ ਨਾਲ ਆਪਣੀਆਂ ਅਰਦਾਸ ਬੇਨਤੀ ਕਰਦਾ ਸਾ ਸੰਗ ਉਹਦੀ ਪੂਰੀ ਕਰਦਾ ਹੈ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਖਾਸਾ ਵਾਹਿਗੁਰੂ ਜੀ ਸਾਧ ਸੰਗ ਜੀਓ ਇਹ ਜੋ ਚੋਲਾ ਜੋ ਜੇਦਾ ਸਾਹਿਬ ਦੇ ਵਿਦਾਜ ਮਾਰ ਹੈ ਸਥਿਤ ਹੈ ਗੁਰਪਿਆਸਾ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ ਇਹ ਚੋਲਾ ਅਦਬ ਦੇਖ ਦੇ ਵਿੱਚੋਂ ਆਇਆ ਅਦਬ ਦੇਖ ਦੇ ਵਿੱਚ ਲਾਜਬੰਦ ਲਾਜਬੰਦ ਰਾਜਾ ਸੀ ਸਾਧ ਸੰਗ ਜੀ ਤੁਹਾਨੂੰ ਨਾਮ ਪਾਸ ਦੁਨੀਆ ਤਾ ਦੇ ਜੋ ਅਦਬ ਦੇ ਇਸ ਵਿੱਚ ਗਏ ਆ ਉਸ ਅਦਬ ਦੇ ਵਿੱਚ ਗਏ ਉਸ ਗੁਰੂ ਪਿਆਸਾ ਇਹ ਚੋਲਾ ਬਲਮਾਤ ਆਕਾਰ ਪੁਖ ਵੱਲੋਂ ਗੁਰਮਹਾਰਾਈ ਦੇ ਤਾਣਦੇ ਉੱਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਤ ਤਰਾਂ ਦੀਆਂ ਲਾਈਤਾ ਲਿਖੀਆਂ ਹੋਈਆਂ ਸੱਤਾਂ ਲਿਖੀਆਂ ਹੋਈਆਂ ਸਾਡੇ ਕੁਰਾਨ ਦੀਆਂ ਐਤਾ ਲਿਖੀਆਂ ਹੋਈਆਂ ਸਭ ਤੁਹਾਨੂੰ ਕੋ ਨਾਨਕਾ ਪਾਸ ਸਾਜੀ ਗੁਰਬਾਣੀ ਦਾ ਪਛਾਣ ਕਰਦੇ ਸਨ ਨਾਨਕਾ ਦਾ ਤੁਹਾਨੂੰ ਬਾਤ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇੰਨੇ ਐਤਾ ਵਾਲਾ ਪਹਿਨਿਆ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਿਆ ਹੈ ਇਹ ਤਾਂ ਸਿੱਖ ਧਰਮ ਦਾ ਪਛਾਣ ਕਰਦਾ ਪਤਾ ਨਹੀਂ ਕਿਹੜੇ ਧਰਮ ਦਾ ਪਛਾਣ ਕਰ ਸਾਡੇ ਮੁਸਲਮਾਨ ਦਾ ਤੁਹਾਡਾ ਪਛਾਣ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਬਦ ਨੇ ਇਹ ਸੁਣਿਆ ਉਹਨੇ ਕਿਹਾ ਵੀ ਜਾਓ ਉਸ ਨੂੰ ਮਾਰ ਨੁਕਾ ਦਿਓ ਜਿਹੜਾ ਸਾਡੇ ਅਸੂਲਾਂ ਦੇ ਬਦਲ ਚੱਲਦਾ ਹੈ ਸਾਧ ਸੰਗ ਜੀ ਮਾਰਨ ਵਾਸਤੇ ਗਏ ਤੁਹਾਨੂੰ ਕੋ ਨਾਨਕ ਪਾਸ ਸਾਨੂੰ ਭਾਰਤ ਸੁੱਟਿਆ ਗਿਆ ਤੋਏ ਕਿ ਦੱਬਿਆ ਗਿਆ ਲੇਕਿਨ ਤੁਹਾਨੂੰ ਕੋ ਨਾਨਕ ਪਾਸ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਡੇ ਅਗ ਦੇ ਅਜੇ ਕਿ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਭਾਰਤ ਸੁੱਟਿਆ ਮਰਦਾ ਏ ਨਾ ਪਾਣੀ ਡੋਬਿਆ ਮਰਦਾ ਏ ਨਾ ਤੋਂ ਇਹ ਬੇਤੇ ਡੁਬਿਆ ਮਰਦਾ ਏ ਸਾਧ ਸੰਗਤ ਰਾਜ ਰਾਜਵੰਤ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਆਖਰ ਰਾਜ ਰਾਜਵੰਤ ਨੂੰ ਸੀਸ ਝੁਕਾਣਾ ਪਿਆ ਸਾਧ ਸੰਗਤ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਰਾਜਵੰਤ ਹੈ ਉਹਨੇ ਕਿਹਾ ਬਈ ਚੋਲਾ ਮਿੰਦੂ ਦੇ ਦੇ ਪਹਿਲਾਂ ਤਾਂ ਉਹਨੇ ਆਖੜ ਚ ਕਿਹਾ ਲੇਕਿਨ ਜਦੋਂ ਸਾਡੀ ਸਮਝ ਆ ਗਈ ਸੀਸ ਝੁਕਾਇਆ ਗੋਦਾਨ ਗਪਾ ਸਕਦੇ ਚਾਨਣ ਵਿੱਚ ਉਹਦਾ ਮਰੀਦ ਬਣ ਗਿਆ ਉਹ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਸ਼ ਤਲਗੋ ਨਾਨਕ ਪਾਸ਼ਾ ਨੇ ਦਿੱਤਾ ਸੀ ਕਿ ਰਾਜਾ ਵੇ ਜਰ ਜਰ ਤਾ ਵੇ ਜਰ ਜਰ ਤਾ ਵੇ ਕਿ ਰਾਜਾ ਵੇ ਤੇਰ ਜਾਵੇ ਤਾ ਜਾਵੇ ਮੇਰਾ ਤੇ ਕਿ ਭਗਤ ਸਿੰਘ ਸਾਹਿਬ ਆ ਰਹੇ ਬੁਲਕਾਰੋ ਜਿਦੜੀ ਜਨਾ ਮੇਰੇ ਦੋ ਪਾਈ ਖੜੇ ਹੋ ਜੇ ਪੁੱਲ ਤੋੜੀ ਬੇਸੀ ਪ੍ਰਵਾਹ ਕਾ ਨੰਗਿਆ ਖੜੇ ਹੋਣਾ ਬੋੜੇ ਪਾਗੀ ਕਰੇ ਤੇੜ ਦੇ ਹੋ ਜੀ ਬੋਲੇ ਸੋਨਿਆ ਲੋ ਬੁਲਕਾਰੋ ਕਿ ਰਾਹੋ ਖੜਦੇ ਜੀ ਸਾਈਡ ਤੇ ਕਰਾ ਦੇ ਫੇਲ ਨਾ ਬਣੇ ਆ جو رو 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 ਯੋ ਕਿ ਜਾਈ ਤਾ ਵੀ ਨੇ ਨਿਸ਼ਾਨ ਸਾਹਿਬ ਰੱਖਿਆ ਟਰਾਲੀ ਦੇ ਹਾਂਜੀ ਇਹਦਾ ਕਿਰਨ ਬਣਾ ਲੈਣਗੇ ਇਹ ਵੀ ਮਤਾਰਾ ਚਾਹੀਦਾ ਆਪਾਂ ਬਾਹਰ ਦੇ ਵਿੱਚ ਤਾਂ ਮਾਮਾ ਦੇ ਮੈਂ ਕਾਦੀ ਵੇਖਿਆ ਮਾਮਾ ਨੇ ਬਕਰੇ ਜਿਹਨੇ ਕੱਤਾ ਦੇ ਲਾਓ ਪਾਪਾ ਉਹ ਵੱਡੇ ਵਿੱਚ ਬੈਠੇ ਆ ਗੱਡੀ ਆ ਗੱਡੀ ਵਿੱਚ ਬੈਠੇ ਆ ਮਾਮਾ ਆ ਗੱਡੀ ਵਿੱਚ ਬੈਠੇ ਹੋਣਗੇ ਇਹਨਾਂ ਨੇ ਹਰ ਕਿਸੇ ਦਾ ਆਹ ਆਹ ਜਿਹੜਾ ਬੈਸੇ ਦਾ